ਅੱਜ ਦੁਬਾਰਾ ਗੁਰਦਾਸਪੁਰ ਦੇ ਆਵਾਮ ਨਾਲ ਔਰ ਇਲਾਕਾ ਵਾਸੀਆਂ ਨਾਲ ਮੁਕਾਬਲਾ ਹੋ ਰਿਹਾ ਅਸੀਂ 21 ਜਨਵਰੀ ਨੂੰ ਇਸੇ ਸਾਲ ਦੇ ਵਿੱਚ ਇਹ ਲੋਕਾਂ ਦੇ ਨਾਲ ਮੁਕਾਬਲਾ ਹੋਈ ਸੀ ਇਸੇ ਦਿਹਾਤੇ ਉਹਦਾ ਉਸ ਵਕਤ ਤੋਂ ਗੁਰਦਾਸਪੁਰ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੋਇਆ ਸੀਗਾ ਕਿ ਜਿਹੜਾ ਨਵੀਪੁਰ ਕੱਢ ਰੇਣਾ ਇਹ ਬਹੁਤ ਪੁਰਾਣੀ ਇਸ ਗੁਰਦਾਸਪੁਰ ਦੇ ਜਿਹੜੇ ਪਾਗਰੇ ਚਾਦਰੀ ਸੀ 1960 ਤੋਂ ਉਸ ਲੋਕ ਤਿਸ਼ਾਹਰ ਇਧਰ ਦੇ ਪਾਸੇ ਨਾ ਫੈਲਿਆ ਨਹੀਂ ਸੀਗਾ ਤਿਸ਼ਾਹਰ ਦੇ ਬਾਹਰ-ਬਾਰ ਇਹ ਕਾਢ ਰੇ ਜਾਂਦੀ ਸੀਗੀ ਔਰ ਉਸ ਤੋਂ ਬਾਅਦ ਉਸ ਵਸੋ ਵੱਧ ਗਈ ਲੋਕਾਂ ਨੇ ਬਹੁਤ ਸੋਹਣੀਆਂ ਜਿਹੜੀਆਂ ਫਿਚਰ ਦੇ ਘਰ ਤੇ ਕਮਰਸ਼ੀਅਲ ادارے ਜਿਹੜੇ ਸੀਗੇ ਇਹਦੇ ਹਾਲੇ ਦੁਆਲੇ ਬਣਾ ਲਏ ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਆ ਜਿੱਥੇ ਭਗਵੰਤ ਮਾਨ ਜੀ ਦੀ ਸਰਕਾਰ ਸਾਰੇ ਪੰਜਾਬ ਦੇ ਵਿੱਚ ਇੰਨੇ ਵੱਡੇ-ਵੱਡੇ ਕੰਮ ਕਰ ਰਹੇ ਨੇ ਉੱਥੇ ਅੱਜ ਗੁਰਦਾਸਪੁਰ ਕਿ ਸ਼ੇਮੀ ਦਿਆ ਔਰ ਗੁਰਦਾਸਪੁਰ ਦੀ ਇੱਕ ਬੜੀ ਪੁਰਾਣੀ ਮੈਂ ਸਮਝਦਾ ਵੀ ਇਹ ਲੋੜ ਸੀਗੀ ਇਹ ਮੁਸ਼ਕਲ ਸੀਗੀ ਜਿਹੜੀ 21 ਜਨਵਰੀ ਨੂੰ ਅਸੀਂ ਕਿਹਾ ਸੀ ਕਿ 5 ਕਰੋੜ ਤੇ 70 ਲੱਖ ਉਸ ਵਕਤ ਅਸੀਂ ਰਮਾਲ ਲਾਇਆ ਸੀਗਾ ਤੇ ਉਹਨੂੰ ਪੱਕਿਆ ਕਰਨ ਦਾ ਸਾਈਡਾਂ ਦੇ ਉੱਤੇ ਰੇਲਿੰਗ ਜਿਹੜਾ ਲਾ ਕੇ ਉਹਨੂੰ ਖੂਬੀ ਬਣਾਉਂਦਾ ਔਰ ਜਿਸ ਵਕਤ ਉਹ ਬੈਕਵੇਲੇ ਤੇ ਮੋਰ ਸਟਡੀ ਕੀਤਾ ਦੁਬਾਰਾ ਵਿਸ਼ਸਤੀ ਵਿੱਚ ਲਾਏ ਉਹਨਾਂ ਦੀ ਰਾਸ਼ੀ ਵੱਧ ਕੇ ਤਕਰੀਬਨ 7 ਕਰੋੜ ਰੁਪਈਆ ਹੋ ਗਈ ਆ ਸੋ 5 ਕਰੋੜ ਤੇ 70 ਲੱਖ ਤੋਂ ਲੈ ਕੇ 7 ਕਰੋੜ ਚਲੇ ਗਈ ਆ ਸੋ ਕਹਿਣ ਤੋਂ ਭਾਵ ਕਿ ਅੱਜ ਭਗਵੰਤ ਮਾਨ ਜੀ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਪੰਜਾਬ ਦੇ ਵਿੱਚ ਲੋਕਾਂ ਦੇ ਜੀਵਨ ਸਤਾਰ ਨੂੰ ਉੱਪਰ ਚੁੱਕਣ ਵਾਸਤੇ ਜਿਹੜਾ ਉਪਰਾਲਾ ਅੱਜ ਇਸ ਬਹਿਕਨਵਾੜ ਟ੍ਰੇਡ ਦੇ ਮੈਚੇਵੋਲੋਂ ਹੋ ਰਿਹਾ ਅੱਜ ਅਸੀਂ ਕਿਹਾ ਸੀ ਉਦੋਂ ਕਿ 10 ਫਰਵਰੀ ਦੇ ਦਿਨੇ ਜਿਹੜਾ ਉਸ ਸਾਰੇ ਕੰਮ ਸ਼ੁਰੂ ਹੋ ਜੂਗਾ ਉਸ ਵਕਤ ਬਹੁਤ ਸਾਰੇ ਚੈਨਲ ਤੇ ਜਿਹੜੇ ਚਲਾ ਰਹੇ ਨੇ ਉਸ ਵਕਤ ਵੀ ਮੇਰੇ ਨਾਲ ਸੀ ਉਸ ਵਕਤ ਤੇ ਉਸ ਨਾ ਸਮਝਣ ਦਾ ਵੀ ਦਾਸ ਦੇ ਨੂੰ ਉਹ ਗੱਲ ਨਿਕਲੀ ਉਸ ਵਕਤ ਤਾਂ ਲੋਕਾਂ ਨਾਲ ਵਾਦਾ ਕੀਤਾ ਅਕਾਲ ਪੁਰਖ ਦੀ ਮਿਹਰ ਨਾਲ ਤੇ ਲੋਕਾਂ ਦੇ ਅਸ਼ੀਰਵਾਦ ਨਾਲ ਅੱਜ ਪੂਰਾ ਹੋ ਗਿਆ ਤੁਸੀਂ ਦੇਖ ਸਕਦੇ ਹੋ ਆ ਮਸ਼ੀਨਾਂ ਜਿਹੜੀਆਂ ਨੇ ਉਹ ਲੱਗੀਆਂ ਨੇ ਇਹਨਾਂ ਪਾਣੀ ਜਿਹੜਾ ਉਹ ਨਾਲੇ ਤੋਂ ਸਕਾਇਆ ਜਾ ਰਿਹਾ ਉਹਨੂੰ ਇਸ ਕੰਮ ਤੋਂ ਬਾਅਦ ਇਹਦਾ ਜਿਹੜਾ ਬ레ਡ ਆ ਉਹ ਤਿਆਰ ਕੀਤਾ ਜਾਊਗਾ ਔਰ ਤੁਸੀਂ ਦੇਖੋਗੇ 21 ਜਨਵਰੀ ਦਾ ਮਾਹੌਲ ਦੇਖੋ ਜੇ ਉਹ ਕੋਲ ਦੀ ਵੀਡੀਓ ਕਰਵਾ ਕੇ ਵੀ ਦੇਖ ਲਓ ਕਿ ਕਿੰਨਾ ਬੁਰਾ ਹਾਲ ਸੀ ਕਿੰਨਾ ਗੰਦ ਸੀਗਾ ਅੱਜ ਆਹ ਜਿਹੜਾ ਪੋਸਟਰ ਥੋੜਾ ਜਿਹਾ ਵਿਆਹਸੀ ਲੰਗਾ ਤੇ ਸ਼ੁਰੂ ਹੋਇਆ ਇੰਨੀ ਸਫਾਈ ਸਾਹਮਣੇ ਆ ਗਈ ਆ ਪਰ ਕਿੰਨੇ ਫੁੱਟ ਲੰਬਾ ਏ ਤੇ ਕਿੰਨਾ ਇਹ ਬਣਿਆ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਬਣੂਗਾ ਇਹ ਜਿਹੜਾ ਲਾਲਾ ਉਹ 3 ਕਿਲੋਮੀਟਰ ਲੰਬਾ ਵਾ ਔਰ ਇਹ ਮੈਰੀਟਰੀਅਸ ਸਕੂਲ ਤੱਕ ਜਾਊਗਾ ਪਰ ਵਿਦਿਨ ਮਿਸਟਰ ਲੇਮਨ ਇਹ ਜਿੱਲਾ ਵੀ ਨਾਲਾ ਚੱਲਦਾ ਉਹ ਸਾਰਾ ਵਧੀਆ ਬਣ ਕੇ ਕੰਪਲੀਟ ਹੋ ਜਾਊਗਾ